ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਕਰਦੇ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਆਜੋ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ।
ਉੱਪਰ ਖੜ ਗਈ ਪਾਗਲ।
ਇਹ ਬੀਬੀ ਪਰੇ ਬਾਬਾ ਉੱਚੀ ਤੇ ਤਾਰਾਂ ਮਾਰ। ਮਾਤਾ ਫੋਨ ਬੈਸ। ਹਾਂ,
ਚਲ ਨੋਟ ਹੋ ਗਈ ਮੇਰੀ ਹੈ।
ਨਾ ਨਾ, ਦਿਖਣਾ ਦੇਖ ਮਾਸੀ ਨੂੰ ਦੇਣੇ ਚਾਹੇ ਇਸ ਤੇ ਨੀਚੇ ਵਗ ਜਾਓ ਪੌੜੀਆਂ ਵਾ।
ਹਾਂ ਹਾਂ।
ਪੌੜੀਆਂ ਉਤਰੀ ਜੋ ਦਿਖੀ ਜਾਗਾ।
ਮੂੰਹ ਤੋਂ ਕੰਮ ਮੂੰਹ ਤੋਂ ਕੰਮ।
ਕਿੱਧਰ ਜਾਈਦਾ? ਇੱਧਰ ਹੈ, ਮੂੰਹ ਤੋਂ
ਉਹ ਆਪਣੇ ਉੱਪਰ ਜਾਇਆ, ਉੱਪਰ ਆ ਜਾ, ਥੱਲੇ ਕਿੱਥੇ ਚੱਲੀ ਆ ਤੂੰ?
ਮੂੰਹ ਤੋਂ ਕੰਮ ਆਉਣਾ।
ਇਹ ਉੱਪਰ ਹੈ ਤੋਂ ਲਾ ਜਾ।
ਮੂੰਹ ਕਿੰਨਾ ਕੁ ਲਿਆ ਉਹਦੀ ਖਿੱਚਣਾ ਲੱਗ ਰਿਹਾ, ਦੇਖ ਲੈ ਇਹ ਬਣਾ ਰਹੀ ਹੈ ਬੁੱਢੀ।
ਵੀਡੀਓ ਬਣ ਰਹੀ ਹੈ।
ਉਹ ਹਰਪ੍ਰੀਤ ਕਿੱਥੇ ਹੈ?
ਥੱਲੇ ਬੈਠੀ ਆ, ਤਿੰਨ ਤਿੰਨ ਫਲੋਰ ਛੱਡ ਕੇ।
ਉਹਦੇ ਦਿਖ ਰਿਹਾ ਪੌੜੀ ਤੇ।
ਮੰਨੀ ਕਿੱਥੇ ਆ?
ਨਹੀਂ ਪਤਾ ਕਿੱਥੇ ਆ।
ਫੋਨ ਕਰ, ਚੱਕ ਨਹੀਂ ਰਿਹਾ ਫੋਨ।
ਫੋਨ ਕਰਕੇ ਪੁੱਛ ਲੈ, ਫੋਨ ਕਰ ਲੈ।
ਚੱਕ ਦੇ ਫੋਨ, ਚੱਕ ਦੇ। ਇੱਕ ਵਾਰ ਫੋਨ ਕਰ।
ਉਹ ਆਉਣੇ ਦਾ ਪੰਜ ਮੇਰੇ।
ਉਹਦੇ ਸਿਆਲੇ ਮੈਂ ਦੱਸਿਆ ਨਗਰ ਕੀਰਤਨ ਬਹੁਤ ਪਿੱਛੇ ਹੈ।
ਹੈ ਪਿੱਛੇ ਉਹ ਰੰਗ ਦਾ ਉੱਥੇ ਹੈ।
ਸਿਆਲੇ ਮੈਂ
ਹਾਂ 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 ਹਾਂ।
ਬਹਿ ਜਾਓ ਇੱਥੇ, ਬਹਿ ਜਾਓ।
ਬਸ ਖੜ ਗਈ ਮੈਂ ਪਿੱਛੇ ਨੂੰ।
ਹੁਣ ਉਹ ਫੇਰ ਪਿੱਛੇ ਦੇ ਜਾਂਦਾ ਆਇਆ ਸ਼ੁਰੂ ਹੋਇਆ ਨਾ।
ਅਜੇ ਤਾਂ ਉੱਥੋਂ ਆਰੰਭ ਹੋਇਆ।
ਆ ਗਿਆ ਨਾ ਕਿ ਆ ਵੀ ਗਏ ਕੱਲ, ਉਹ ਫੇਰ ਪਿੱਛੇ ਦੇ ਗੱਲ
ਉਹ ਦੂਰਬੀਨ ਤੇਰੇ ਕੋਲ ਆ।
ਕਹਿੰਦੇ ਵੀ ਉੱਥੋਂ ਮੁੜ ਜਾਣਾ ਪਿੱਛੇ ਨੂੰ।
ਐ ਨਹੀਂ ਜਾਣਾ।
ਉਹ ਦੂਰਬੀਨ ਤੇਰੇ ਕੋਲ ਆ।
ਇੱਧਰ ਮੁੜੇਗਾ।
ਲੈ ਆ ਜਾ, ਛੇਤੀ ਆ ਜਾ। ਪਤਾ ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਚੱਲੀ।
ਉਹ ਤਾਂ ਨੀਚੇ ਬੈਠਾ ਹੋਣਾ, ਉਹਨੂੰ ਪਤਾ। ਉਹ ਤਾਂ ਇੱਧਰ ਬੈਠਾ।
ਉਹ
ਆ ਰਿਹਾ ਇੱਧਰ ਇਨਸਾਨ ਸਿਰੇ ਉਹ ਦਰਖਤ ਬੜਾ ਜਿਹਾ ਜਿਹੜਾ ਪੰਜ ਪਿਆਰੇ ਹੁਣ।
ਇਹ ਦੇਖੀ, ਇਹ ਦੇਖੋ।
ਨਹੀਂ, ਪਹਿਲਾਂ ਵੀ ਹੈ ਇੱਕ ਜਾ ਰਹੀ ਗਲੀ।
ਉੱਧਰ ਨੂੰ ਮੁੜੇਗਾ ਉਹ ਸਾਹਮਣੇ।
ਅੱਗੇ ਨਾ ਬੈਠ, ਬਾਬਾ ਦਾ ਝਿੜਕ ਦੇਣਾ, ਉਰੇ ਆ ਜਾ।
ਉੱਥੇ ਬਹਿ ਜਾ, ਉੱਥੇ ਪੈ ਲੈ।
ਆ ਜਾ, ਉਰੇ ਆ ਜਾ।
ਉਹ ਤਾਂ ਬਾਬੇ ਨੂੰ ਦਿਖਣਾ ਨਹੀਂ ਚਾਹੀਦਾ, ਤੂੰ ਉਰਾ ਹੋ ਜਾ।
ਉੱਥੇ ਜਿਹੜਾ ਬਹਿ ਜਾ, ਪੌੜੀ
ਰੌਲਾ ਪਾ ਦੇਣਾ।
ਪੌੜੀ ਬਹਿ ਜਾ।
ਇਹ ਮੰਨਦੀ ਨਹੀਂ, ਇਹ ਜਿੰਨੀਆਂ ਮਰਜ਼ੀ ਕਹਿ ਲੈ।
ਡਰਦੇ ਹੋ, ਡਰਦੇ ਨਹੀਂ।
ਬਾਬਾ ਡਰਦਾ। ਉੱਧਰ ਇੱਧਰ ਬਹਿ ਜਾਓ, ਪਿੱਛੇ ਬੈਠ ਜਾਓ।
ਝਟਕਾ ਬਣ ਗਿਆ।
ਬੇਬੇ ਨੂੰ ਦੋ ਵਾਰੀ ਝਿੜਕ ਲਿਆ।
ਨਾਲ ਮੈਂ ਇੱਥੇ ਖੜੀ ਸੀ।
ਬੇਬੇ ਨੂੰ ਦੋ ਵਾਰੀ
ਉੱਥੇ ਬਹਿ ਜਾ, ਉੱਥੇ।
ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਉਹ ਬਹਿ ਕੇ ਬਹਿ ਜਾ ਉੱਥੇ।
ਬੈਠ।
ਇੰਦਰਾ ਪਹੁੰਚ ਗਿਆ।
ਥੱਲੇ ਕੇ ਥੱਲੇ ਖਾਲੀ ਕਰਦੇ ਆ, ਫਿਰ ਭਰ ਭਰ ਕੇ ਮਾਰਦੇ ਨੇ।
ਥੱਲੇ ਬੋਰੀਆਂ ਬੋਰੀਆਂ
ਦਰਬਾਰ ਸਾਹਿਬ ਦੇਖੋ ਨੀ ਕਿਸ ਤਰ੍ਹਾਂ ਸਾਰਾ ਲਾਲ ਹੋਇਆ ਪਿਆ।
ਸਾਰਾ ਧੋਣਾ ਪੈਣਾ, ਸਾਰਾ ਸਾਫ਼ ਹੋਏਗਾ।
ਉਹ ਤਾਂ ਕੰਮ ਕਰਨਾ।
ਪਰ ਰੰਗ ਬਹੁਤ ਔਖਾ ਉਤਰਨਾ।
ਸੁੱਕਾ ਇਹਦਾ ਸੁੱਕੇ ਰੰਗ ਦਾ ਹੋਊਗਾ, ਗਿੱਲਾ ਨਹੀਂ। ਹਾਂਜੀ।
ਨਗਰ ਕੀਰਤਨ ਆਏ ਜਾਣਾ।
ਨਗਰ ਕੀਰਤਨ ਆਇਆ ਅੱਜ ਆਇਆ।
ਨਾ, ਅੱਜ।
ਅੱਜ ਆਇਆ।
ਅੱਜ 4 ਵਜੇ ਕਹਿੰਦੇ।
ਕੌਣ?
ਕੱਲ ਨੂੰ ਨਹੀਂ ਆਇਆ।
ਕਹਿੰਦੇ ਕੱਲ ਵੀ 5 ਵਜੇ ਮਤਲਬ।
ਨਹੀਂ, ਕੱਲ ਨਹੀਂ ਆਇਆ ਹੈਗਾ, ਅੱਜ ਹੀ ਆਇਆ।
ਬੀਬੀ ਕਹਿ ਰਹੀ ਸੀ।
ਨਾ, ਨਾ।
ਨਹੀਂ ਜੀ, ਅੱਜ ਅੱਜ ਹੋਇਆ।
ਤੁਸੀਂ ਇੱਥੇ ਸੀ ਕੱਲ੍ਹ?
ਕੱਲ ਨਹੀਂ।
ਹਾਂਜੀ, ਅਸੀਂ ਤਾਂ 23 ਤਰੀਕ ਦੇ ਆਏ ਵੀ ਉਰੀ।
ਤੇ ਅੱਜ ਆਇਆ ਫਿਰ।
ਅੱਜ ਹੀ ਆਇਆ।
ਅਸੀਂ ਵੀ 23 ਤਰੀਕ ਦੇ ਹੀ ਆਏ।
ਅੱਛਾ ਜੀ, ਤੁਸੀਂ 22 ਨੂੰ ਬੈਠੇ ਤੇ ਜੀ?
ਕੱਲ ਨਹੀਂ ਆਇਆ। ਅਸੀਂ 5 ਵਜੇ।
ਨਹੀਂ, 24 ਨੂੰ।
4 ਦਿਨ ਲੱਗ ਗਏ।
23 ਸ਼ਾਮ ਨੂੰ ਆਏ।
ਅਸੀਂ 23 ਸ਼ਾਮ ਨੂੰ ਆ ਗਏ ਤੇ 22 ਨੂੰ ਬੈਠ ਕੇ।
5 ਵਜੇ ਹਮੇ
ਅਸੀਂ 20 ਨੂੰ ਬੈਠੇ ਸੀ।
ਸ਼ਾਮ ਨੂੰ ਆ ਗਏ।
ਕਿੱਥੋਂ ਆਏ ਤੁਸੀਂ?
ਅਸੀਂ ਆਏ ਜੀ, ਅਸੀਂ ਮੈਂ ਚੰਡੀਗੜ੍ਹ ਤੇ, ਇਹ ਅੰਬਾਲੇ ਤੇ ਬੈਠੀ ਹੈ।
ਫਤਿਹਗੜ੍ਹ ਸਾਹਿਬ ਤੋਂ ਆਏ।
ਫਤਿਹਗੜ੍ਹ ਸਾਹਿਬ।
ਕੋਈ ਅੰਬਾਲੇ ਤੋਂ ਬੈਠਾ ਹੈ,
ਕੋਈ ਰਾਜਪੁਰੇ ਤੇ ਬੈਠੇ ਹੈ,
ਕੋਈ ਫਤਿਹਗੜ੍ਹ ਸਾਹਿਬ ਤੋਂ ਬੈਠਾ ਹੈ।
ਆਪਣੇ ਕਿੱਥੋਂ ਹੈ ਸੰਗਤ?
ਹੈ।
ਆਹੀ ਚੰਡੀਗੜ੍ਹ ਨਾਲ।
ਅਸੀਂ ਆਪਣੇ ਆਪੇ ਭੈਣ ਭਾਈ ਆ ਸਾਰੇ।
ਮਤਲਬ ਹੈ ਅਸੀਂ।
ਹੈ ਕਿੱਥੇ ਕਿੱਥੇ ਦੇ ਹੋ? ਫਤਿਹਗੜ੍ਹ ਸਾਹਿਬ ਤੋਂ?
ਅਸੀਂ ਫਤਿਹਗੜ੍ਹ ਸਾਹਿਬ ਤੋਂ ਬੈਠੇ ਹਾਂ।
ਅੱਛਾ ਜੀ।
ਅਸੀਂ ਫਤਿਹਗੜ੍ਹ ਸਾਹਿਬ ਤੋਂ ਹੀ ਆਏ ਅਸੀਂ ਵੀ।
ਅਸੀਂ ਫਤਿਹਗੜ੍ਹ ਸਾਹਿਬ ਤੋਂ।
ਅਸੀਂ ਰਾਜਪੁਰੇ ਦੇ ਬੈਠੇ ਆ ਦੋਨੇ ਜਣੇ।
ਸਾਰਾ ਫਤਿਹਗੜ੍ਹ ਸਾਹਿਬ ਤੋਂ।
ਤੁਸੀਂ ਕਿੱਥੋਂ ਆਏ ਆ?
ਫਤਿਹਗੜ੍ਹ ਸਾਹਿਬ ਤੋਂ, ਸਰਹੰਦ ਤੋਂ ਜੀ।
ਕਿਹੜਾ ਪਿੰਡ ਹੈ?
ਲਟੌਰ ਆ ਪਿੰਡ ਜੀ।
ਬਾਬਲੀ, ਤੇਰੇ ਨਾਨਕੇ ਤੋਂ ਆਏ ਆ?
ਲਟੌਰ?
ਹਾਂ ਜੀ।
ਇਹਦੇ ਨਾਨਕੇ ਆ ਪੁੱਤ ਉੱਥੇ। ਇਹ ਕੁੜੀਓ
ਕਿਰਪਾਲ ਨਹੀਂ ਹੈਗਾ ਕਿਰਪਾਲ?
ਪੂਰਾ ਇੱਧਰ ਆ ਜਾਓ।
ਸਿਮਰ।
ਇੱਧਰ ਆ ਜਾਓ।
ਜਿਹੜਾ ਕਿਰਪਾਲ ਹੈ, ਗੁਰਦੀਪ ਨਹੀਂ ਹੈ?
ਹਾਂ, ਕਿਰਪਾਲ ਹੈ ਜੀ।
ਜਸਵਿੰਦਰ ਗੁਰਦੀਪ।
ਹਾਂਜੀ ਹਾਂਜੀ ਹਾਂਜੀ।
ਉਹ ਮੇਰਾ ਮਾਮਾ ਕਿਰਪਾਲ।
ਕਿਰਪਾਲ ਜੀ।
ਹਾਂਜੀ।
ਤੇ ਤੁਸੀਂ ਅੱਗੇ ਖੜ ਕੇ
ਉਹਦੇ ਬੈਠ
ਸਾਡੇ ਕੋਠੀ ਆ ਉਰਾਂ ਆ ਗਈਆਂ, ਉਹ ਕੋਠੀ।
ਤੁਸੀਂ ਕਿੱਧਰਲੇ ਕਿੱਧਰ?
ਉਰੇ ਆ ਜਾਓ ਪੁੱਤ, ਉਰੇ ਆ ਜਾਓ,
ਕੌਣ ਵੱਜਦੇ ਆ?
ਅਸੀਂ ਚੱਕੀ ਵਾਲੇ ਵੱਜਦੇ ਆ ਜੀ।
ਉਰੇ ਆ ਜਾਓ।
ਅੱਛਾ, ਤੁਸੀਂ ਚੱਕੀ ਵਾਲੇ ਹੋ, ਉਹਦਾ ਅੱਗੇ ਨਿਕਲ। ਅੱਛਾ, ਇੱਧਰ।
ਜੀ, ਇਸ ਤੋਂ ਉਰਾਂ ਕੋਠੀ ਉਹਨਾਂ
ਇਹ ਉਹ ਕੁੜੀ ਨੂੰ
ਇਹ ਪਹਿਲਾਂ ਪੁਰਾਣਾ ਘਰ ਕਹਿੰਦੇ ਹੁਣ।
ਪੁਰਾਣਾ ਘਰ ਤੁਹਾਡੀ ਚੱਕੀ ਅੱਗੇ ਹੁੰਦੀ ਸੀ।
ਅੱਗੇ ਹੁੰਦੀ ਸੀ ਉਹ ਹੀ ਮੋਟਰ ਤੇ ਆਪਣੇ ਮਕਾਨ ਪਾਏ ਹੋਏ, ਕੋਠੀ ਪਾਈ ਹੋਈ।
ਤੋਂ ਮੈਨੂੰ ਮੈਂ ਨਹੀਂ
ਇੱਧਰ ਆ ਜਾਓ ਭੈਣਾ।
ਗੁਰਦੀਪ ਹੈ ਹਮਾਰਾ ਭਾਈ, ਦੋ ਮੁੰਡਾ, ਇੱਕੋ ਹੀ ਮੁੰਡਾ।
ਨਾ ਗੁਰਦੀਪ।
ਨਾ, ਦੋ ਭਾਈ ਨੇ ਜੀ, ਗੁਰਦੀਪ।
ਦੋ ਹੈ ਤਾਂ ਜਸਵਿੰਦਰ ਗੁਰਦੀਪ।
ਜਸਵਿੰਦਰ ਗੁਰਦੀਪ, ਹਾਂ।
ਜਸਵਿੰਦਰ ਗੁਰਦੀਪ।
ਨਹੀਂ, ਸੰਤਰਾ ਵਾਲੀ ਬੂਆ ਦਾ।
ਉਹ ਜਿਹੜੀ ਉਹਨਾਂ ਦੀ ਨਹੀਂ ਹੈਗੀ ਤਾਰੋ ਭੈਣ ਹੁੰਦੀ ਸੀ ਭੂਆ, ਮੈਂ ਉਹਦੀ ਕੁੜੀ ਹਾਂ।
ਹਾਂ, ਹੋਵੇ ਕਾਲਾ ਕਾਲਾ ਰੰਗ ਦੀ।
ਇਹਨੂੰ ਤਾਂ ਵਿਚਾਰੇ ਨੂੰ ਕਿਆ ਪਤਾ।
ਮੈਨੂੰ ਪਤਾ ਹੋਊਗਾ ਇਹਨਾਂ ਨੂੰ।
ਭੂਆ ਨੂੰ ਜਾਣਦੇ ਸੀ।
ਹਾਂ, ਜਾਣਦੇ ਆ। ਜਾਂਦੀ ਹੁੰਦੀ ਸੀ ਬੀਬੀ ਉੱਧਰ ਵੀ, ਚੱਕੀ ਵਾਲਿਆਂ ਦੇ ਜਾਂਦੀ ਹੁੰਦੀ ਸੀ।
ਹਾਂਜੀ ਹਾਂਜੀ। ਉਹ ਸਾਡੀ ਆਬਾਦੀ 'ਚ ਕੋਠੀ ਪਾਈ ਵੀ ਉਹਨਾਂ ਨੇ ਹੁਣ ਗੁਰਦੀਪ ਨੇ।
ਜਿਹੜੀ ਹੁਣ ਪਾਈ ਹੈ ਨਵੀਂ?
ਹਾਂਜੀ ਹਾਂਜੀ।
ਤੁਹਾਡੀ ਤੇ ਅੱਛਾ, ਉੱਥੇ ਪਾਥੀਆਂ ਪੁੱਥੀਆਂ ਪੱਥੇ ਕਰਦੇ ਨੇ ਪਹਿਲਾਂ ਤਾਂ।
ਸਾਡੀਆਂ ਪੁਰਾਣੀਆਂ ਆਬਾਦੀਆਂ ਦੀਆਂ। ਹਾਂਜੀ ਹਾਂ, ਪਥਵਾੜੇ ਸੀਗੇ ਸਾਡੇ ਪੁਰਾਣੇ ਬਾਬਿਆਂ ਦੇ।
ਇੱਕੋ ਹੀ ਮੁੰਡਾ।
ਹੈ ਮੇਰੇ
ਦੋ ਮੁੰਡੇ ਆ ਜੀ ਉਹਦੇ।
ਹਾਂਜੀ, ਦੇਖ ਲਓ।
ਗੁਰਦੀਪ ਦਾ ਇੱਕ ਮੁੰਡਾ, ਉਹਦੀ ਬੇਟੀ ਚਲੀ ਗਈ ਬਾਹਰ।
ਬਾਹਰ ਚਲੀ ਗਈ।
ਇਹਨੇ ਹੋਰ ਕਿਸਮਾਂ ਨਹੀਂ ਇਹਨੇ ਤੌਰ ਅੜੀ
ਇਹਦੀ ਪੁੱਤ ਭੈਣ ਕੀ ਕੀ ਨਾਮ ਉਹਦਾ ਮੁੰਡੇ ਦਾ? ਜਿਸ ਚ ਪੜਦੇ ਸੀਗੇ ਤੁਸੀਂ।
ਪਿੱਛੇ ਆ ਰਹੇ।
ਹਲੇ ਤਾਂ ਉਹ ਬਹੁਤ ਪਿੱਛੇ ਪੰਜ ਪਿਆਰੇ।
ਉਹ ਮਾਰਨੇ ਰੰਗ ਹੁਣ।
ਹਾਂ, ਉਹ ਪਿੱਛੇ ਹੈ।
ਨਾ ਮੁੜਦੇ ਨਹੀਂ ਹੈ।
ਹਾਂ, ਮੋੜ ਕੇ ਇੱਥੇ ਮੁੜ ਜਾਣਗੇ।
ਚੱਕਿਓ। ਇੱਥੇ ਫੜ ਲਓ।
ਦਿਖ ਰਿਹਾ ਤੁਹਾਨੂੰ।
ਨੀਚੇ ਤੁਸੀਂ 12ਵੀਂ ਮੰਜ਼ਿਲ 'ਚ?
13ਵੀਂ ਅੱਜ।
ਅਸੀਂ ਉਰੇ 13ਵੀਂ 'ਚ।
ਅਸੀਂ ਪਹੁੰਚੇ 7 ਕਿਲੋਮੀਟਰ।
ਅੱਛਾ ਜੀ, ਅਸੀਂ ਵੀ ਸ਼ਾਮ ਨੂੰ ਇਸੇ ਟਾਈਮ ਪਹੁੰਚੇ ਤੇ। ਪਰ ਚੱਲ ਚਾਬੀ ਵੀ ਮਿਲ ਗਈ ਸਾਨੂੰ ਵੀ ਕਮਰੇ ਦੀ, ਨਹੀਂ ਬਹੁਤ ਔਖੀ ਸੀ। ਬੱਚਿਆਂ ਨਾਲ ਬਹੁਤ ਔਖੀ।
ਬਹੁਤ ਬੱਚੇ ਨੂੰ ਪਸੰਦ ਕਰਦੇ।
ਇਹਨਾਂ ਕੁੜੀਆਂ ਦੇ ਅੱਗੇ ਨੂੰ ਛੋਟੇ ਛੋਟੇ ਬੱਚੇ ਇਹਨਾਂ ਦੇ।
ਦੇਖਦੀ ਹਾਂ ਜੀ।
ਵਿੱਚ ਸਾਡੇ ਨਾਲ ਇੱਕ ਕੁੜੀ ਉਰੇ ਉਹਨਾਂ ਦੀ ਹੈ। ਹਾਂਜੀ, ਉੱਚੇ ਦੇ ਦੋਤੀ ਇਹਨਾਂ ਦੀ।
14 15 ਜਣੇ ਤੁਸੀਂ ਆਏ ਹੋ?
ਹਾਂਜੀ ਹਾਂਜੀ ਹਾਂਜੀ, ਬੱਚਿਆਂ ਨਾਲ ਅਸੀਂ 14 ਜਾਣੇ ਆ, ਤਿੰਨ ਬੱਚੇ ਆ, ਇੱਕ ਆ ਕੁੜੀ ਉਹ ਬੈਠੀ ਤੇ ਉਰੇ, ਇੱਕ ਐਡੀ ਉਹ ਕੁੜੀ ਹੋਰ ਆ, ਦੋ ਮੁੰਡੇ ਆ, ਚਾਰ ਚਾਰ ਬੱਚੇ।
ਇਹਨਾਂ ਦਾ ਸਲਾਹ ਕਰਤਾ ਨਾ 9 ਦਿਨ 9 ਵਜੇ ਨਹੀਂ ਆਉਣੀ। ਇਹਨਾਂ ਦਾ ਕਰਦਾ 20 ਮੈਂ ਤਾਂ ਹੋਈ ਵੀ ਆ
ਖਰੋੜੇ ਖਰੋੜੀ ਦੇ ਲਾਗ ਇਹਨਾਂ ਦੇ ਪਿੰਡ।
ਪੰਜਾਬ ਚੋਂ ਆਏ।
ਖਰੋੜੇ ਖਰੋੜੀ ਦੇ ਲਾਗ, ਹਾਂਜੀ।
ਅਸੀਂ ਚੌਰਮਾਲ, ਹਰਿਆਣਾ, ਸਰਸਾ ਜ਼ਿਲ੍ਹਾ।
ਕਿੱਥੇ ਨੇ?
ਚੌਰਮਾਲ,
ਹਰਿਆਣੇ ਚ ਵੀ।
ਸਰਸਾ ਜ਼ਿਲ੍ਹਾ।
ਸਰਸੇ ਜ਼ਿਲ੍ਹੇ ਦੇ ਲੱਗਦੇ।
ਸਾਨੂੰ ਅਸੀਂ ਚੌਥੇ ਨਾਲ ਪੜ੍ਹੇ ਇੱਥੇ। ਦੋ ਰਾਤਾਂ ਰਾਜ ਚੰਡੀਗੜ੍ਹ ਤੇ ਆਗਰੇ ਤੇ ਪਿੱਛੇ ਫਰੀਦਕੋਟ।
ਰਸਤੇ ਚ ਕੱਟ ਕੇ ਆਏ ਬੱਸਾਂ ਹੀ?
ਹਾਂ, ਬੱਸ 'ਚ ਐਵੇਂ ਗੁਰੂ ਘਰ ਬੱਸ ਆ ਕੇ ਲਾ ਦਿੰਦੇ ਸੀ।
ਬੱਸ 'ਚ ਤਾਂ ਬਹੁਤ ਟਾਈਮ ਲੱਗ ਜਾਂਦਾ ਹੋਣਾ।
ਪਿੰਡ ਵਿੱਚ ਚੌਥੇ ਦਿਨ ਆਏ ਅਸੀਂ ਇੱਥੇ।
ਉਹ ਫਿਰ ਰਸਤੇ ਦੇ ਵਿੱਚ ਰਾਤ ਕੱਟਦੇ ਨੇ ਨਾ।
ਹਾਂਜੀ, ਸਾਡੇ 23 ਤਰੀਕ ਦੇ ਬੈਠੇ ਵੇ ਤੇ ਉਹ ਅੱਜ ਤੜਕੇ ਪਹੁੰਚੇ ਆ ਬੱਸ 'ਚ।
ਤੇ ਅਸੀਂ 20 ਦੇ ਬੈਠੇ ਸੀ। ਅਸੀਂ 20।
ਹਾਂਜੀ।
ਸਾਰਾ ਕੁਛ ਇਹ ਕਰ ਰਹੇ ਸੀ।
ਮੇਰੇ ਭਾਈ।
ਸਾਡੇ ਤਾਂ ਇਹ ਵੀ
ਪਾ ਦਾਂ।
ਨਹੀਂ ਨਹੀਂ, ਹਾਂ, ਇਹ ਤਾਂ ਆ।
ਆਹ ਦਿਖਦੀ ਨੇ ਇਹਨਾਂ ਨੂੰ ਲੁੱਕ ਉਹ ਵਿੱਚ ਖੇਡਦੀ ਆ।
ਆ ਜਾਈ ਜਾਂਦੀ
ਆਪਣੇ ਵਰਗਾ ਇੱਥੇ ਆਉਣਗੇ ਯਾਰ ਤੇ ਬਾਹਰ ਚ। ਆ ਜਾਓ ਉਧਰ ਪਾ ਚਲਿਏ, ਆ ਜਾਓ ਦੀਦੀ, ਆ ਜਾਓ। ਫਿਰ ਆ ਜਾਏਗਾ ਆਪਾਂ ਦੇਖ ਕੇ ਮੰਮੀ ਆ ਜਾਂਗੇ।
ਬੰਦ ਹੋ ਗਿਆ।
ਆ ਨਹੀਂ ਖਾਣਾ ਸਾਹਮਣੇ।
ਰੁਕ ਜਾਓ।
ਐ ਹੱਥ ਜੇ ਚੱਲਦੇ ਨੇ ਬਾਹਰ ਪੱਖੀਆਂ ਜਿਹੀਆਂ।
ਜਾਣਾ ਨਹੀਂ
ਨਹੀਂ ਨਹੀਂ
ਉਹਨੂੰ ਉਹੀ ਲੈ ਕਰਨਾ ਇਹਨੂੰ ਜਿਹੜੀ ਘੋੜੇ ਦੀ ਸਵਾਰੀ ਚੱਲ
ਨਹੀਂ ਨਹੀਂ,
ਹਾਂ।
ਇਹ ਸਾਰੇ ਕੱਪੜੇ ਗੰਦੇ ਕਰਤੇ ਰੰਗ ਤੇ।
ਫਿਰ ਉਹ ਤਾਂ ਹੀ ਚੱਲਦੇ ਨੇ ਜਿਹੜਾ ਸਿਆਲੇ ਮਾਰਚ ਦੇ ਵਿੱਚ ਹੀ ਕਰਨੀ ਆ।
ਲੱਗਦੇ ਨਹੀਂ। ਉਹ ਦੇਖੀ ਮੈਂ ਲਗਾ ਪੱਖੀਆਂ
ਉਹ ਸਿਆਲੇ में
ਜੀ ਨਾ ਇੱਥੋਂ।
ਹਾਂ ਹਾਂ, ਬੈਠ ਜਾਓ ਇੱਥੇ, ਬੈਠ ਕੇ ਦੇਖੋ।
ਹੋਰ ਉੱਥੇ ਉਹ ਤਾਂ ਗੰਗਾ ਸਾਰ ਮੈਂ ਕਿਹਾ ਚੱਲ ਫਿਰ ਮੈਂ ਵੀ ਨਹੀਂ ਜਾਂਦੀ।
ਆ ਅੱਗੇ ਆ ਗਈ ਪਾਲਕੀ ਸਾਹਿਬ।
ਭਗਤੀ ਕਰ ਗਿਆ ਮੇਰੇ ਸਾਹਿਬ ਦਾ ਇਹ ਤਾਂ ਉਹ ਆਉਂਦੇ ਆ ਹੱਲੇ ਜਿਹੜੇ ਆਪਾਂ ਛੱਡ ਦਿੰਦੇ ਚੱਲ ਚੜੀਆਂ ਜਿਹੜੀਆਂ ਉਹ ਝੂਟੀਆਂ ਮਾਰੇ ਗੱਤਕਾ ਗੱਤਕਾ ਖੇਡਦੇ ਉਹਦਾ ਉਹੀ ਉਹ ਚੱਲਦੀ ਹੈ।
ਕਿਆ ਹੈ ਹੈ ਨਹੀਂ ਕੋਲ ਜਾਂਦੇ ਪਾਕਿਸਤਾਨ।
ਚਲ ਮੈਂ ਕਹਾਂ ਜਿਹੜਾ ਵੀ ਚੱਲਦਾ ਵੀ ਉਹ ਸਿਆਲੇ ਵਿੱਚ ਵਿੱਚ ਚੱਲਦਾ ਤਾਂ ਹੀ ਆਮ ਚੱਲੇ ਸਵਾਰੀ ਹੋ ਜਾਂਦੀ ਜੇ ਮੁੰਡੇ ਨੂੰ ਵਜਨ ਉੱਚਾ ਉੱਚਾ ਜਾਂਦਾ ਨਾ ਪਾਇਆ ਜਾਂਦਾ ਉਹ ਸਿਆਲੇ ਮੈਂ ਚੱਲਦਾ ਦੁਸਹਿਰੇ ਬਾਅਦ ਦੁਸਹਿਰੇ ਕੀ ਦਿਨ ਦੁਸਹਿਰੇ ਦੇ ਇੱਕ ਦਿਨ ਪਹਿਲਾਂ, ਇੱਕ ਦੋ ਦਿਨ ਪਹਿਲਾਂ
ਕੌਣ ਹੈ ਇਹ? ਦੁਸਹਿਰਾ ਮਨਾਇਆ ਜਾਣਾ, ਦੁਸਹਿਰਾ ਮਨਾਇਆ ਜਾਣਾ।
ਹੈ। ਹਾਂ, ਦੁਸਹਿਰੇ ਕੋ ਤਾਂ ਫਿਰ ਉਹ ਚਲਾ ਮਹਾਰਾਜ ਦੀ ਸਵਾਰੀ ਘੋੜੇ ਪਰ ਭਜਣੇ ਨੇ ਆਮਾ।
ਪਰਮਾਤਮਾ ਹੁੰਦਾ ਹੈ ਨਾ, ਬੱਚੇ ਨਹੀਂ ਉਹ ਕਰਦਾ।
ਅੱਛਾ।
ਆ ਜਾ, ਆ ਜਾ, ਅੱਗੇ ਨੂੰ ਹੋ ਜਾ, ਥੋੜਾ ਹੋ ਜਾ ਮੂਹਰੇ ਨੂੰ ਹੋ ਜਾ ਅੱਗੇ ਨੂੰ। ਐਨ ਨੇੜੇ ਅੱਜ ਇੱਧਰ ਹੀ ਨੂੰ ਹੈ। ਅੱਗੇ ਆ ਜਾ, ਇੰਨਾ ਇਕੱਠ ਨਹੀਂ ਹੈ, ਆ ਜਾ, ਧੱਕਾ ਨਹੀਂ ਅੱਜ
ਉਹਦੇ ਤੇ ਵੀ ਦਿਖ ਰਿਹਾ ਮੈਨੂੰ, ਉਹਦੇ ਤੇ ਵੀ ਦਿਖ ਰਿਹਾ।
ਉਹ ਦੇਖ, ਇਹ ਅੱਜ ਰਮੀ ਆਪਣੇ ਲਵੇ ਨੂੰ।
ਜਲਦੀ ਗੱਲ ਹੈ।
ਹੈ। ਅਮਰੀਕਾ ਚਾਲੂ ਕਰੀ।
ਮੈਂ ਘੁਮਾਉਣਾ ਜਾ ਕੇ।
ਠੀਕ ਹੈ। ਓਏ।
बस आराम से, आराम से।
ਲੈ ਖੜੋ ਫੜੋ।
ਹੱਥ ਲਾ ਕੇ ਖਿਚਾਓ।
ਚਲੋ। ਖਿੱਚ ਗਈ। ਕੱਟ ਕੱਟਦੀ ਕੱਟਦੀ।
ਹਾਂਜੀ, ਕੱਟਦੀ ਕੱਟਦੀ।
ਸੇਵ ਨਾ ਵਧੀਆ।
ਸੇਵ ਕਰਤੀ ਮੈਂ।
ਚਲੋ।
ਜਿਹੜਾ ਪੂਰਾ ਦੇ ਦੂੰ।
ਕੱਲਾ ਬੜਾ ਖਿੱਚ।
ਉਤਰ ਗਈ।
ਹਾਂਜੀ, ਕਰ। ਬਾਏ।
ਮਾਸੀ ਵੀ ਲਾਤਾ।
श्री संत भगत नामदेव जी ने यहाँ पे क्या क्या है?
ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਤਾਂ ਜ਼ਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੂੰ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ। ਤੇ ਕਰਦੇ ਆਪਾਂ ਅੱਜ ਦੇ ਬਲੌਗ ਦੀ ਇੱਥੇ ਹੀ ਐਂਡ ਜੀ। ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਆਪਦੇ ਵਾਸਤੇ ਰੱਬ ਤੋਂ ਕਹਿੰਦੇ ਵੀ ਤੁਹਾਨੂੰ। ਚੰਗਾ ਜੀ ਫਿਰ।